ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਪ੍ਰਾਈਮ ਟਾਈਮ। ਇਸ ਪ੍ਰੋਗਰਾਮ ਦੇ ਅਸ- ਅਸੀਂ ਸਾਰੇ ਦਿਨ ਦੀਆਂ ਜਿਹੜੀਆਂ ਸਿਆਸੀ ਖਬਰਾਂ, ਜਿਹੜੀਆਂ ਸੁਰਖੀਆਂ ਬਟੋਰਦੀਆਂ ਨੇ, ਜਿਨ੍ਹਾਂ ਦੇ ਵਿੱਚ ਤੁਹਾਡੀ ਤਾਂਘ ਹੁੰਦੀ ਹੈ ਵੀ ਇਹ ਖਬਰ ਹੈ ਕੀ ਹੈ, ਕੀ ਗੱਲਬਾਤ ਹੋਈ, ਕੀ ਮਸਲਾ ਹੋਇਆ, ਕੀ ਮਾਜਰਾ ਹੋਇਆ, ਉਹਨਾਂ ਖਬਰਾਂ ਨੂੰ ਲਿਆ ਕਰਾਂਗੇ ਔਰ ਇਹਨਾਂ ਖਬਰਾਂ ਨੂੰ ਪੜਤਾਲ, ਉਹਨਾਂ ਦੀ ਪੁਣਛਾਣ, ਉਹਨਾਂ ਦੇ ਤਹਿ ਤੱਕ ਜਾਣਗੇ ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਸਾਹਿਬ, ਜਿਹੜੇ ਦੱਸਣਗੇ ਵੀ ਖਬਰ ਦੇ ਅੰਦਰ ਜਿਹੜੀ ਖਬਰ ਲੁਕੀ ਹੁੰਦੀ ਹੈ ਉਹ ਕੀ ਹੁੰਦੀ ਹੈ। ਸੋ ਇਹ ਪ੍ਰੋਗਰਾਮ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਖਰਲ ਜੀ, ਬਹੁਤ ਬਹੁਤ ਧੰਨਵਾਦ।
ਸਰ, ਅੱਜ ਜਥੇਦਾਰ ਅਕਾਲ ਤਖਤ ਜਿਹੜੇ ਆ ਉਹ ਇਕੱਤਰਿਤ ਹੁੰਦੇ ਨੇ ਤੇ ਕੁਝ ਫੈਸਲੇ ਜਿਹੜੇ ਆ ਪੰਥਕ ਪਾਰਟੀ ਜਾਂ ਕਹਿ ਲਈਏ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਲੈ ਕੇ ਕੁਝ ਜਿਹੜੇ ਆ ਉਹ ਉਹਨਾਂ ਦੇ ਬਾਰੇ ਚਰਚਾ ਹੁੰਦੀ ਹੈ ਤੇ ਇੱਕ ਜਿਹੜਾ ਲੈਟਰ ਜਾਰੀ ਕਰ ਦਿੱਤਾ ਜਾਂਦਾ। ਇਹ ਸਾਰਾ ਕੀ ਵਰਤਾਰਾ ਜੀ, ਕਿਹੜਾ ਲੈਟਰ ਜਾਰੀ ਕੀਤਾ ਗਿਆ, ਕਿਹੜੇ ਮੁੱਦੇ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਜਿਹੜੇ ਆ ਉਹ ਡਿਸਕਸ ਕੀਤੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਸੀ ਬਹੁਤ ਮਹੱਤਵਪੂਰਨ ਸੀ। ਸਿੱਖ ਕੌਮ ਨਾਲ ਜੁੜੇ ਵੱਖ-ਵੱਖ ਮਸਲੇ ਵਿਚਾਰੇ ਗਏ ਔਰ ਸਿੰਘ ਸਾਹਿਬਾਨਾਂ ਨੇ ਚਾਰ ਪੰਜ ਵੱਡੇ ਜਿਹੜੇ ਮਸਲੇ ਸੀ ਉਹਨਾਂ ਦੇ ਉੱਤੇ ਬਕਾਇਦਾ ਇੱਕ ਬਿਆਨ ਵੀ ਜਾਰੀ ਕੀਤਾ। ਹੁਣ ਜਿਹੜੀ ਸਭ ਤੋਂ ਗੱਲ ਸਿਆਸੀ ਤੌਰ ਤੇ ਸੁਰਖੀਆਂ ਦੇ ਵਿੱਚ ਹੈ ਉਹ ਤਾਂ ਇਹ ਹੈ ਵੀ ਜਿਹੜੇ ਨਾਰਾਜ਼ ਅਕਾਲੀ ਦਲ ਦੇ ਲੀਡਰ ਸੀ, ਜਿਹੜੀ ਉਹਨਾਂ ਨੇ ਚਿੱਠੀ ਸੌਂਪੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਖਿਮਾ ਜਾਚਨਾ ਕੀਤੀ ਸੀ, ਗਲਤੀਆਂ ਦੀ ਭੁੱਲ ਸੁਧਾਰ ਕੀਤੀ ਸੀ ਔਰ sukhbir singh badal ਦੀ ਸ਼ਿਕਾਇਤ ਕੀਤੀ ਸੀ, ਬਾਦਲ ਪਰਿਵਾਰ ਤੇ ਟਿੱਪਣੀਆਂ ਕੀਤੀਆਂ ਸੀ ਔਰ ਇਨਸਾਫ ਮੰਗਿਆ ਸੀ ਔਰ sukhbir singh badal ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ ਦੀ ਗੱਲ ਕੀਤੀ ਸੀ। ਇਹ ਮਸਲਾ ਜਿਹੜੀ ਚਿੱਠੀ ਸੀ, ਇਹ ਚਿੱਠੀ ਵੀ ਸਿੰਘ ਸਾਹਿਬਾਨਾਂ ਨੇ ਆਪਣੀ ਇਕੱਤਰਤਾ ਦੇ ਵਿੱਚ ਵਿਚਾਰੀ। ਉਸ ਚਿੱਠੀ ਦੇ ਵਿੱਚ ਕਿਹੜੇ-ਕਿਹੜੇ ਸਵਾਲ ਖੜੇ ਕੀਤੇ ਗਏ ਸੀ ਉਹਦੇ ਉੱਪਰ ਗੱਲਬਾਤ ਹੋਈ ਔਰ ਬਕਾਇਦਾ ਸਿੰਘ ਸਾਹਿਬਾਨਾਂ ਨੇ ਕੁਝ ਮਸਲਿਆਂ ਤੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ, ਆਪਣਾ ਬਿਆਨ ਜਾਰੀ ਕੀਤਾ। ਮੈਂ ਇੱਕ ਵਾਰੀ ਇਹ ਗੱਲ ਜ਼ਰੂਰ ਸੁਣ ਲਈਏ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘੁਬੀਰ ਸਿੰਘ ਜੀ, ਉਹ ਕੀ ਕਹਿ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜੀ ਸ਼ਿਕਾਇਤ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦੋਸ਼ਾਂ ਦਾ ਸਪਸ਼ਟੀਕਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਿੱਜੀ ਤੌਰ ਤੇ ਪੇਸ਼ ਹੋ ਕੇ ਲਿਖਤੀ ਰੂਪ ਦੇਣ ਲਈ ਕਿਹਾ ਗਿਆ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਅਕਾਲੀ ਆਗੂਆਂ ਵੱਲੋਂ ਲਾਏ ਨੱਬੇ ਲੱਖ ਦੇ ਇਸ਼ਤਿਹਾਰ ਦੇਣ ਦੇ ਦੋਸ਼ਾਂ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ ਹੈ।
ਸੋ ਤੁਸੀਂ ਵੇਖਿਆ ਕਿ ਸਿੰਘ ਸਾਹਿਬ ਜਥੇਦਾਰ ਸਾਹਿਬ ਨੇ ਸਾਫ਼ ਤੌਰ ਤੇ ਇੱਕ ਤਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਲਿਖਤੀ ਤੌਰ ਤੇ ਜਵਾਬ ਦੇਣ, ਔਰ ਇੱਕ ਇੱਕ ਗੱਲ ਜਿਹੜਾ ਉਸ ਚਿੱਠੀ ਦੇ ਵਿੱਚ ਸਵਾਲ ਖੜਾ ਕੀਤਾ ਗਿਆ ਸੀ ਉਹ ਸੁਖਬੀਰ ਸਿੰਘ ਬਾਦਲ ਨੂੰ ਜਵਾਬ ਦੇਣਾ ਪੈਣਾ ਹੈ, ਕਿਉਂਕਿ ਉਹ ਕਹਿੰਦੇ ਕਿ ਉਹਨਾਂ ਨੇ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ ਬਤੌਰ ਅਕਾਲੀ ਦਲ ਪ੍ਰਧਾਨ, ਜਿਵੇਂ ਸ਼ਿਕਾਇਤ ਦੇ ਵਿੱਚ ਕਿਹਾ ਗਿਆ। ਹੁਣ ਇਹਦੇ ਵਿੱਚ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਲਿਖਤੀ ਤੌਰ ਦੇ ਉੱਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਣੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਰੂਪ ਦੇ ਵਿੱਚ ਸੌਂਪਣਗੇ। ਔਰ ਇਹ ਵੀ ਉਹਨਾਂ ਨੂੰ ਦੱਸਣਾ ਪੈਣਾ ਹੈ ਕਿ ਗੁਰਮੀਤ ਸਿੰਘ ਰਾਮ ਰਹੀਮ ਦੀ ਜਿਹੜੀ ਮਾਫੀ ਦਾ ਮਸਲਾ ਸੀ, ਉਸ ਵੇਲੇ ਨੱਬੇ ਲੱਖ ਦੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ। ਉਹ ਇਸ਼ਤਿਹਾਰਾਂ ਦੀ ਜ਼ਰੂਰਤ ਕਿਉਂ ਸੀ, ਉਹ ਇਸ਼ਤਿਹਾਰ ਕਿਉਂ ਦਿੱਤੇ ਗਏ? ਕਿਉਂਕਿ ਉਹਨਾਂ ਇਸ਼ਤਿਹਾਰਾਂ ਦੇ ਉੱਤੇ ਬਹੁਤ ਸਵਾਲ ਖੜੇ ਕੀਤੇ ਗਏ। ਜਦੋਂ ਗੁਰਮੀਤ ਸਿੰਘ ਰਾਮ ਰਹੀਮ ਦੀ ਮਾਫੀ ਹੋਈ, ਉਸ ਵੇਲੇ ਤੋਂ ਹੀ ਲਗਾਤਾਰ ਇਹ ਗੱਲ ਚੱਲ ਰਹੀ ਸੀ ਕਿ ਇਹਨਾਂ ਇਸ਼ਤਿਹਾਰਾਂ ਨੂੰ ਦੇਣ ਦੀ ਲੋੜ ਕੀ ਹੈ। ਇਹਦੇ ਨਾਲ ਨਾਲ ਜਿਹੜੀ ਮੁਆਫੀ ਮੰਗਣ ਦੀ ਗੱਲ ਹੈ, ਜਿਹੜੇ ਨਾਰਾਜ਼ ਅਕਾਲੀ ਨੇ ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਸਰਕਾਰ ਨੇ ਸਮੇਂ ਸਿਰ ਕਾਰਵਾਈ ਨਹੀਂ ਕੀਤੀ, ਬੇਅਦਬੀਆਂ ਦੇ ਮਾਮਲੇ ਤੇ ਇਨਸਾਫ ਨਹੀਂ ਦਿੱਤਾ, ਸਮੇਂ ਸਿਰ ਕਾਰਵਾਈ ਨਹੀਂ ਕੀਤੀ। ਔਰ ਇਹਦੇ ਨਾਲ ਨਾਲ ਜਦੋਂ ਅਕਾਲੀ ਦਲ ਦੇ ਲੀਡਰ ਕਹਿੰਦੇ ਨੇ ਕਿ ਅਸੀਂ ਵਾਰ-ਵਾਰ ਪਰਿਵਾਰ ਦੇ ਵੱਖ-ਵੱਖ ਲੀਡਰਾਂ ਅੱਗੇ ਗੱਲ ਰੱਖਦੇ ਸੀ ਕਿ ਅਸੀਂ ਲਿਖ ਕੇ ਸਪਸ਼ਟ ਕਰਕੇ ਮਾਫੀ ਮੰਗੀਏ, ਤੇ ਅਕਾਲੀ ਦਲ ਦੇ ਪ੍ਰਧਾਨ ਨੇ ਸਾਡੀਆਂ ਗੱਲਾਂ ਵੱਲ ਉਚੇਚੇ ਤੌਰ ਤੇ ਧਿਆਨ ਨਹੀਂ ਦਿੱਤਾ। ਹੁਣ ਇਹ ਇੱਕ ਪੱਖ ਸੀ ਜਿਹੜੀ ਚਿੱਠੀ ਲਿਖ ਕੇ ਸ਼ਿਕਾਇਤ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਗਈ ਸੀ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਹੁਕਮ ਹੋਇਆ ਲਿਖਤੀ ਜਵਾਬ ਦੇਣ ਦਾ, ਮੈਨੂੰ ਇਹ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਲਿਖਤੀ ਜਵਾਬ ਜਦੋਂ ਦੇਣਗੇ ਪੰਦਰਾਂ ਦਿਨਾਂ ਬਾਅਦ, ਮੈਨੂੰ ਇਹ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਗੇ। ਸੋ ਜਦੋਂ ਸਾਫ਼ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਤਲਬ ਕੀਤਾ ਗਿਆ ਤੇ ਜਵਾਬ ਲੈ ਕੇ ਹੁਣ ਸੁਖਬੀਰ ਸਿੰਘ ਬਾਦਲ ਜਾਣਗੇ, ਔਰ ਹੁਣ ਸੁਖਬੀਰ ਸਿੰਘ ਬਾਦਲ ਜਦੋਂ ਜਵਾਬ ਦੇਣਗੇ ਤੇ ਜਿਹੜੇ ਉਹਨਾਂ ਤੇ ਸਵਾਲ ਖੜੇ ਕੀਤੇ ਹੋਏ ਸੀ, ਮੈਨੂੰ ਲੱਗਦਾ ਹੈ ਸੁਖਬੀਰ ਸਿੰਘ ਬਾਦਲ ਇੱਕ ਇੱਕ ਸਵਾਲ ਦਾ ਹੁਣ ਲਿਖਤੀ ਜਵਾਬ ਦੇਣਗੇ। ਜਦੋਂ ਉਹ ਜਵਾਬ ਸੌਂਪਣਗੇ, ਕੀ ਸੁਖਬੀਰ ਸਿੰਘ ਬਾਦਲ ਵੀ ਜਿਹੜਾ ਜਵਾਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸੌਂਪਣਗੇ, ਕੀ ਉਹ ਮੀਡੀਆ ਨੂੰ ਜਾਰੀ ਕਰਨਗੇ ਜਾਂ ਉਹ ਸਿਰਫ ਜਥੇਦਾਰ ਸਾਹਿਬਾਨਾਂ ਨੂੰ ਹੀ ਸੰਬੋਧਨ ਹੋਣਗੇ? ਇਹਦੇ ਉੱਪਰ ਵੀ ਜਿਹੜੀ ਹੈ ਨਜ਼ਰ ਬਣੀ ਰਹੇਗੀ। ਪਰ ਮੈਨੂੰ ਇਹ ਲੱਗਦਾ ਸੰਦੀਪ ਜੀ ਕਿ ਇਹ ਮਾਮਲਾ ਨਿਪਟਾਰੇ ਵਾਲੇ ਪਾਸੇ ਤੁਰਿਆ, ਕਿਉਂਕਿ ਅਕਾਲੀ ਦਲ ਦੇ ਜਦੋਂ ਲੀਡਰਾਂ ਨਾਲ ਗੱਲ ਕਰਦੇ ਹਾਂ। ਜੀ ਜੀ
ਸਰ, ਇਹਦੇ ਵਿੱਚ ਇੱਕ ਸਵਾਲ ਹੋਰ ਆ ਨਾ ਵੀ ਜਿਹੜੇ ਹੁਣ ਲੀਡਰਸ, ਨਾਰਾਜ਼ ਲੀਡਰ ਕਹਿ ਲਈਏ ਨਾ, ਬਾਗੀ ਨਾ ਕਹੀਏ ਉਹਨਾਂ ਨੂੰ, ਜਿਹੜੇ ਇਲਜ਼ਾਮ ਲਗਾ ਰਹੇ ਆ, ਇਹਨਾਂ ਨੇ ਵੀ ਤੇ ਸੱਤਾ ਹੰਢਾਈ ਹੈ। ਜਦੋਂ ਦਸ ਸਾਲ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਇਹ ਤਾਂ ਉਹਦਾ ਪਾਰਟ ਸੀਗੇ। ਤੇ ਹੁਣ ਮਤਲਬ ਜਿੱਦਾਂ ਠੀਕ ਹੈ ਤਲਬ ਕਰ ਲਿਆ ਗਿਆ ਜਥੇਦਾਰ ਸਾਹਿਬ ਨੇ ਸੁਖਬੀਰ ਬਾਦਲ ਹੋਣਾ ਨੂੰ, ਪਰ ਇਹਨਾਂ ਦਾ ਰੋਲ ਵੀ ਡਿਫਾਈਨ ਹੋਏਗਾ ਇਹਨਾਂ ਲੀਡਰਸ ਦਾ ਜਿਹੜੇ ਬਾਗੀ ਨੇ, ਜਿਹੜੇ ਨਾਰਾਜ਼ ਚੱਲ ਰਹੇ ਨੇ, ਜਾਂ ਕੱਲਾ ਸਾਰਾ ਕੁਝ ਜਿਹੜਾ ਸੁਖਬੀਰ ਬਾਦਲ ਨੂੰ ਹੀ ਬੋਲਣਾ ਪਏਗਾ?
ਦੇਖੋ, ਕਿਉਂਕਿ ਜਦੋਂ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਸੌਂਪੀ ਹੈ ਨਾਰਾਜ਼ ਲੀਡਰਾਂ ਨੇ, ਇਹਨਾਂ ਨੇ ਤਾਂ ਮਾਫੀ ਮੰਗੀ ਹੈ ਔਰ ਇਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਕੋਈ ਵੀ ਸਜ਼ਾ ਲਗਾਈ ਜਾਏ ਤੇ ਅਸੀਂ ਮਰਿਆਦਾ ਮੁਤਾਬਕ ਉਹ ਸਜ਼ਾ ਜਿਹੜੀ ਹੈ ਭੁਗਤਾਂਗੇ। ਇਹਦਾ ਮਤਲਬ ਹੈ ਇਹ ਤਾਂ ਆਪਣੀ ਗਲਤੀ ਮੰਨ ਗਏ ਕਿ ਸਾਡੀ ਗਲਤੀ ਰਹੀ, ਅਸੀਂ ਉਸ ਵੇਲੇ ਆਵਾਜ਼ ਨਹੀਂ ਬੁਲੰਦ ਕਰ ਸਕੇ, ਸਾਨੂੰ ਉਸ ਵੇਲੇ ਖੁੱਲੇ ਮੰਚ ਤੇ ਗੱਲ ਇਹ ਕਰਨੀ ਚਾਹੀਦੀ ਸੀ, ਜਾਂ ਇਹ ਅਗਰ ਉਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਂਦੇ ਕਿ ਅਸੀਂ ਵਾਰ-ਵਾਰ ਪ੍ਰਧਾਨ ਸਾਹਿਬ ਤੋਂ ਇਹ ਮੰਗ ਕਰ ਰਹੇ ਹਾਂ ਤੇ ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਉਸ ਵੇਲੇ ਇਹਨਾਂ ਨੇ ਸੱਤਾ ਹੰਢਾਈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਸੇ ਗੱਲ ਦੀ ਇਹਨਾਂ ਨੇ ਭੁੱਲ ਸਵੀਕਾਰੀ ਹੈ ਕਿ ਸਾਡੀ ਗਲਤੀ ਸੀ ਕਿ ਅਸੀਂ ਉਹਨਾਂ ਦਾ ਹਿੱਸਾ ਬਣੇ ਰਹੇ, ਅਸੀਂ ਉਸ ਵੇਲੇ ਬਾਹਰ ਨਹੀਂ ਆਏ ਸੱਤਾ ਚੋਂ, ਤੇ ਇਸੇ ਕਰਕੇ ਤਾਂ ਇਹਨਾਂ ਨੇ ਸਜ਼ਾ ਮੰਗੀ ਹੈ ਕਿ ਸਾਨੂੰ ਸਜ਼ਾ ਦਿੱਤੀ ਜਾਵੇ। ਔਰ ਜਿਹੜੀ ਗੱਲ ਮੂਲ ਰੂਪ 'ਚ ਹੈ, ਮੈਂ ਪ੍ਰੋਫੈਸਰ ਚੰਦੂਮਾਜਰਾ ਦੀ ਗੱਲ ਸੁਣ ਰਿਹਾ ਸੀ ਅੱਜ ਵੀ ਚੰਡੀਗੜ੍ਹ ਦੇ ਵਿੱਚ ਜਿਹੜੀ ਮੀਟਿੰਗਾਂ ਸੀ ਉਹਦਾ ਵੀ ਜ਼ਿਕਰ ਕਰਦੇ ਹਾਂ। ਪ੍ਰੋਫੈਸਰ ਚੰਦੂਮਾਜਰਾ ਬਾਰ-ਬਾਰ ਇਹ ਕਹਿ ਰਹੇ ਨੇ ਕਿ ਜਦੋਂ ਵੀ ਜਦੋਂ ਵੀ ਵੋਟਾਂ ਹੁੰਦੀਆਂ ਨੇ ਤੇ ਸਾਨੂੰ ਵੋਟਾਂ ਨਹੀਂ ਪੈਂਦੀਆਂ। ਆ ਹੁਣ ਵੀ ਜਿਹੜੀ Jalandhar ਜ਼ਿਮਨੀ ਚੋਣ ਸੀ ਉਹਦੇ 'ਚ ਬਹੁਤੀਆਂ ਜ਼ਿਆਦਾ ਵੋਟਾਂ ਨਹੀਂ ਪਈਆਂ। ਕਹਿੰਦੇ ਸਾਨੂੰ ਇਸੇ ਕਰਕੇ ਲੋਕਾਂ ਨੇ ਨਕਾਰਿਆ ਕਿ ਅਸੀਂ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਆਪਣਾ ਆਚਰਣ ਪੋਲੀਟੀਕਲ ਤੌਰ ਤੇ ਪੇਸ਼ ਨਹੀਂ ਕਰ ਸਕੇ। ਹੁਣ ਇਸ ਗੱਲ ਤੇ ਜਦੋਂ sukhbir singh badal ਦਾ ਬਿਆਨ ਸੁਣਦੇ ਹਾਂ, ਸੁਖਬੀਰ ਬਾਦਲ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੇ ਮਸਲਿਆਂ ਤੇ, ਪੰਜਾਬ ਦੇ ਮਸਲਿਆਂ ਤੇ ਸੰਘਰਸ਼ ਕਰਨ ਲਈ, ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਤੇ ਸੰਘਰਸ਼ ਕਰਨ ਦੇ ਲਈ ਪਾਰਟੀ ਬਣੀ ਹੈ, ਸੱਤਾ ਲਈ ਨਹੀਂ ਬਣੀ। ਸੁਖਬੀਰ ਬਾਦਲ ਕਹਿੰਦੇ ਵੋਟਾਂ ਨਾਲ ਜੋੜ ਕੇ ਨਾ ਦੇਖੋ, ਜਦਕਿ ਦੂਸਰੇ ਲੋਕ ਕਹਿ ਰਹੇ ਨੇ ਕਿ ਸਾਨੂੰ ਲੋਕਾਂ ਨੇ ਨਕਾਰਤਾ, ਅਸੀਂ ਜਿੱਤ ਨਹੀਂ ਰਹੇ, ਸਾਨੂੰ ਵੋਟਾਂ ਘੱਟ ਮਿਲ ਰਹੀਆਂ ਨੇ। ਸੋ ਡਿਫਰੈਂਸ ਆਫ ਓਪੀਨੀਅਨ ਤਾਂ ਹੈ, ਸੋਚਾਂ ਦੇ ਵਿੱਚ ਫਰਕ ਤਾਂ ਹੈ, ਪਰ ਜਦੋਂ ਹੁਣ ਸੁਖਬੀਰ ਬਾਦਲ ਜਵਾਬ ਦੇਣਗੇ, ਸੁਖਬੀਰ ਬਾਦਲ ਇਹਨਾਂ ਲੀਡਰਾਂ ਬਾਰੇ ਕੀ ਲਿਖ ਕੇ ਦੇਣਗੇ? ਕਿਉਂਕਿ ਹਜੇ ਤਾਂ ਇੱਕ ਪਾਸਾ ਹੈ ਨਾ, ਇਹ ਲੀਡਰਾਂ ਨੇ ਸੁਖਬੀਰ ਬਾਦਲ ਬਾਰੇ ਲਿਖ ਕੇ ਦਿੱਤਾ ਹੈ। ਜਦੋਂ ਸੁਖਬੀਰ ਬਾਦਲ ਲਿਖ ਕੇ ਦੇਣਗੇ ਫਿਰ ਦੂਜਾ ਪਾਸਾ ਵੀ ਸਾਡੇ ਸਾਹਮਣੇ ਆਏਗਾ, ਜਦੋਂ ਲਿਖਤੀ ਰੂਪ ਚੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਗੱਲ ਸੌਂਪਣਗੇ।
ਪਰ ਸਰ, ਨਾਲ ਜਿਹੜਾ ਉਹ ਨੱਬੇ ਲੱਖ ਦਾ ਇਸ਼ਤਿਹਾਰ ਹੈ, ਇਹ ਪਹਿਲੇ ਦਿਨ ਤੋਂ ਇਹ ਮੁੱਦਾ ਬਹੁਤ ਵੱਡਾ, ਜਦੋਂ ਤੋਂ ਇੱਕ ਧੜਾ ਜਿਹੜਾ ਨਾਰਾਜ਼ ਧੜਾ ਜਾਂ ਬਾਗੀ ਧੜਾ ਬਣਿਆ ਉਸੇ ਦਿਨ ਤੋਂ ਇਹ ਜ਼ਿਕਰ ਹੋ ਰਿਹਾ, ਕਿਉਂਕਿ ਸਿੱਖ ਕੌਮ ਦੇ ਵਿੱਚ ਇਹ ਨਾਰਾਜ਼ਗੀ ਪਾਈ ਜਾ ਰਹੀ ਸੀਗੀ ਡੇਰਾ ਦੇ ਜਿਹੜੇ ਮੁਖੀ ਆ ਰਾਮ ਰਹੀਮ ਨੂੰ ਲੈ ਕੇ, ਵੀ ਉਹਨਾਂ ਨੇ ਜਿੱਦਾਂ ਇੱਕ ਨਾਟਕ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਮਤਲਬ ਬਿਲਕੁਲ ਰੈਪਲਿਕ ਜਿਹਨੂੰ ਕਹਿ ਦਿੰਦੇ ਆ ਵੀ ਉਹਦਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਨੱਬੇ ਲੱਖ ਦੇ ਇਸ਼ਤਿਹਾਰ ਕੀ ਨੇ, ਕੀ ਉਹਦੇ ਵਿੱਚ ਮਤਲਬ ਉਹ ਕਿਉਂ ਏਡੀ ਵੱਡੀ ਮਤਲਬ ਉਹ ਜਿਹੜਾ ਇਸ ਵੇਲੇ ਮੁੱਦਾ ਬਣ ਗਿਆ, ਇਹ ਹੈ ਕੀ ਹੈ?
ਦੇਖੋ, ਜਦੋਂ ਗੁਰਮੀਤ ਸਿੰਘ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ, ਉਸ ਤੋਂ ਬਾਅਦ ਜਿਹੜੇ ਇਹ ਇਸ਼ਤਿਹਾਰ ਹੈ, ਇਹ ਇਸ਼ਤਿਹਾਰ ਛਾਪੇ ਗਏ ਸੀ ਔਰ ਇਹ ਸਿਆਸੀ ਮੁੱਦਾ ਉਸ ਵੇਲੇ ਵੀ ਬਣੇ ਸੀ ਕਿ ਇਹਨਾਂ ਇਸ਼ਤਿਹਾਰਾਂ ਦੀ ਲੋੜ ਕਿਉਂ ਪਈ। ਹਾਲਾਂਕਿ ਬਾਅਦ ਦੇ ਵਿੱਚ ਪੋਲੀਟੀਕਲ ਤੌਰ ਦੇ ਉੱਤੇ ਇਹਦੇ ਉੱਤੇ ਹਰ ਤਰ੍ਹਾਂ ਦੀ ਖਾਮੋਸ਼ੀ ਵਰਤੀ ਗਈ, ਕਿਸੇ ਨੇ ਇਹਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਉਂ ਪਈ?
ਪਤਾ ਇਹਦੀ ਲੋੜ ਕੀ ਸੀ, ਕਿਉਂ ਬਹੁਤ ਜ਼ਰੂਰੀ ਸੀ, ਇਹ ਤਾਂ ਹੁਣ ਜਦੋਂ ਹੁਣ ਚਿੱਠੀ 'ਚ ਲਿਖ ਕੇ ਦੇਣਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਦੋਂ ਗੱਲ ਸਪਸ਼ਟ ਹੋਏਗੀ ਕਿ ਕੀ ਜ਼ਰੂਰਤ ਸੀ ਜਾਂ ਕੀ ਇਹ ਕੋਈ ਸਧਾਰਨ ਪ੍ਰਕਿਰਿਆ ਦਾ ਹਿੱਸਾ ਸੀ। ਜਦੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੇ ਆਪ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਫੈਸਲੇ ਕਰਦੇ ਸੀ, ਕਿ ਬਾਕੀ ਫੈਸਲਿਆਂ ਦਾ ਵੀ ਇਸ ਤਰੀਕੇ ਨਾਲ ਪ੍ਰਚਾਰ ਕੀਤਾ ਜਾਂਦਾ ਸੀ, ਇਸ਼ਤਿਹਾਰ ਦਿੱਤੇ ਜਾਂਦੇ ਸੀ, ਕੀ ਇਹ ਕੋਈ ਸਧਾਰਨ ਪ੍ਰਕਿਰਿਆ ਸੀ ਜਾਂ ਇਹ ਕੋਈ ਵਿਸ਼ੇਸ਼ ਹਾਲਾਤਾਂ ਦੇ ਵਿੱਚ ਕੀਤੇ ਗਏ ਫੈਸਲੇ ਸੀ ਇਸ਼ਤਿਹਾਰਾਂ ਬਾਰੇ? ਇਹ ਤਾਂ ਹੁਣ ਦੇਖੋ ਜਦੋਂ sukhbir singh badal ਲਿਖ ਕੇ ਜਵਾਬ ਦੇਣਗੇ, ਮੈਨੂੰ ਲੱਗਦਾ ਫਿਰ ਇਹਦੇ ਤੇ ਸਥਿਤੀ ਸਪਸ਼ਟ ਹੋਏਗੀ। ਹਜੇ ਇਹਦੇ ਉੱਪਰ ਕੋਈ ਬਹੁਤੀ ਜ਼ਿਆਦਾ ਟਿੱਪਣੀ ਵੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਇਹ ਵਿਵਾਦਿਤ ਮਾਮਲਾ ਇਸ ਵਕਤ ਪੂਰੀ ਤਰ੍ਹਾਂ ਨਾਲ।
ਪਰ ਸਰ ਰੌਚਕ ਡੱਲਾ ਜੀ ਇਹੀ ਰਹਿਣਾ ਵੀ ਜਦੋਂ ਸੁਖਬੀਰ ਬਾਦਲ ਜਿਹੜੇ ਆ ਉਹ ਇਹਦੇ ਬਾਰੇ ਲਿਖਣਗੇ, ਜਦੋਂ ਜਸਟੀਫਿਕੇਸ਼ਨ ਦੇਣਗੇ, ਜਦੋਂ ਸਪਸ਼ਟੀਕਰਨ ਦੇਣਗੇ ਵੀ ਕੀ ਲੋੜ ਪਈ ਇਸ਼ਤਿਹਾਰਾਂ ਦੀ, ਸਿੱਖ ਕੌਮ ਕਹਿ ਲਈਏ ਜਾਂ ਜਿਹੜੇ ਸਿੱਖ ਚਿੰਤਕ ਨੇ ਇਸ ਗੱਲ ਦੇ ਉੱਤੇ ਬੜੀ ਮਤਲਬ ਪੈਣੀ ਨਜ਼ਰ ਰੱਖਣਗੇ, ਗੂੜ੍ਹੀ ਨਜ਼ਰ ਰੱਖਣਗੇ ਵੀ ਸੁਖਬੀਰ ਬਾਦਲ ਉਹ ਸਪਸ਼ਟੀਕਰਨ ਦੇਣਗੇ ਕੀ ਨੱਬੇ ਲੱਖ ਦੇ ਇਸ਼ਤਿਹਾਰ ਬਾਰ-ਬਾਰ ਇਹ ਜ਼ਿਕਰ ਆਉਂਦਾ। ਬਹਰਹਾਲ ਇਹ ਤੇ ਤੁਹਾਡੀ ਗੱਲ ਠੀਕ ਹੈ ਕਿ ਜਦੋਂ ਸੁਖਬੀਰ ਬਾਦਲ ਹੁਣ ਪੇਸ਼ ਹੋਣਗੇ ਤੇ ਉਦੋਂ ਪਤਾ ਲੱਗੇਗਾ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਆ, ਜਿਹਦੇ ਵਿੱਚ ਡਾਕਟਰ ਦਲਜੀਤ ਚੀਮਾ ਸੀਗੇ ਤੇ ਨਾਲ ਮਹੇਸ਼ ਇੰਦਰ ਗਰੇਵਾਲ ਸੀਗੇ। ਉੱਥੇ ਕੀ ਕੁਝ ਹੋਇਆ ਡੱਲਾ ਸਾਹਿਬ?
ਦੇਖੋ, ਅੱਜ ਦੋ ਮੀਟਿੰਗਾਂ ਹੋਈਆਂ ਨੇ।
ਹੂੰ
ਇੱਕ ਤਾਂ ਜਿਹੜਾ ਨਾਰਾਜ਼ ਧੜਾ ਸੀ ਉਹਨਾਂ ਨੇ ਵੀ ਮੀਟਿੰਗ ਕੀਤੀ ਔਰ ਉਹਨਾਂ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਹੈ ਜਿਹੜੀ ਉਹ ਚਲਾਉਣ ਦਾ ਫੈਸਲਾ ਕੀਤਾ ਹੈ। ਗੁਰਪ੍ਰਤਾਪ ਸਿੰਘ ਵਡਾਲਾ ਉਹ ਸੰਬੋਧਨ ਹੋ ਰਹੇ ਸੀ ਪੱਤਰਕਾਰਾਂ ਨੂੰ, ਪ੍ਰੈਜ਼ੀਡੀਅਮ ਬਣਾਉਣ ਦਾ ਫੈਸਲਾ ਉਹਨਾਂ ਨੇ ਇੱਕ ਕੀਤਾ ਹੈ।
ਹੂੰ
ਆਉਂਦੇ ਦਿਨਾਂ ਦੇ ਵਿੱਚ ਹੋਰ ਵਿਸਥਾਰ ਚੋਂ ਦੱਸਣਗੇ। ਉਹ ਕਹਿੰਦੇ ਅਸੀਂ ਵੱਖ-ਵੱਖ ਤਰ੍ਹਾਂ ਦੇ ਸੈਮੀਨਾਰ ਕਰਾਂਗੇ, ਪਹਿਲਾਂ ਪੰਜ ਸੈਮੀਨਾਰ ਵੀ ਕੀਤੇ ਜਾਣੇ ਨੇ। ਉਹਦੇ 'ਚ ਤਮਾਮ ਸਿੱਖ ਬੁੱਧੀਜੀਵੀ, ਚਿੰਤਕ, ਲਗਾਤਾਰ ਜਿਹੜੇ ਸਮਾਜ ਸੁਧਾਰ ਦੇ ਤੌਰ ਤੇ ਲੋਕ ਕੰਮ ਕਰ ਰਹੇ ਨੇ, ਉਹ ਸਾਰੇ ਨੇ ਜਿਹੜੇ ਉਸ ਜਿਹੜੀ ਜਿਹੜੇ ਸੈਮੀਨਾਰ ਹੋਣਗੇ ਉਹਦਾ ਹਿੱਸਾ ਬਣਨਗੇ ਔਰ ਉਹਦੇ ਨਾਲ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਅੱਗੇ ਵਧਾਇਆ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਰ ਸੁਧਾਰ ਕਿਵੇਂ ਕੀਤੇ ਜਾਣ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਿਵੇਂ ਕੀਤਾ ਜਾਵੇ। ਔਰ ਪਿਛਲੇ ਸਮੇਂ 'ਚ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਗਏ, ਉਹ ਕਹਿੰਦੇ ਉਹਨਾਂ ਦੇ ਨਾਲ ਵੀ ਮੁਲਾਕਾਤਾਂ ਕੀਤੀਆਂ ਜਾਣਗੀਆਂ, ਉਹ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਆਉਣ। ਇਹ ਵੀ ਸਾਨੂੰ ਪਤਾ ਹੈ ਕਿ ਸਥਿਤੀ ਬੜੀ ਹੈਰਾਨੀਜਨਕ ਬਣ ਗਈ ਸੀ ਕਿਉਂਕਿ ਪੁਲਿਸ ਦੀ ਤੈਨਾਤੀ ਵੀ ਉੱਥੇ ਹੋਈ, ਕਿਤੇ ਨਾ ਕਿਤੇ ਇਹ ਸ਼ੰਕੇ ਪੈਦਾ ਹੋ ਗਏ ਸੀ ਕਿ ਜਿਹੜੀ ਇਹ ਨਾਰਾਜ਼ਗੀ ਹੈ, ਇਹ ਮਨਮੁਟਾਅ ਹੈ, ਕਿਤੇ ਵੱਧ ਨਾ ਜਾਵੇ, ਕਿਤੇ ਗੱਲ ਕਿਸੇ ਤਰ੍ਹਾਂ ਦੇ ਤਕਰਾਰ ਦੇ ਰੂਪ 'ਚ ਨਾ ਆ ਜਾਏ, ਕਿਤੇ ਕੋਈ ਧਿਰ ਇਹ ਨਾ ਕਵੇ ਕਿ ਅਸੀਂ ਇਸ ਵਕਤ ਦਫ਼ਤਰ ਦੇ ਵਿੱਚ ਬੈਠੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਤਾਂ ਦੇਖੋ ਸਾਰਿਆਂ ਦਾ ਹੀ ਹੈ, ਲੇਕਿਨ ਕਈ ਵਾਰੀ ਜਦੋਂ ਨਾਰਾਜ਼ਗੀਆਂ ਹੁੰਦੀਆਂ ਨੇ ਤੇ ਕੋਈ ਨਾ ਕੋਈ ਗੱਲ ਵੱਧ ਨਾ ਜਾਵੇ, ਇਹਨਾਂ ਸ਼ੰਕਿਆਂ ਦੇ ਵਿੱਚ ਇਸ ਤਰੀਕੇ ਦੇ ਕੰਮ ਹੁੰਦੇ ਨੇ।
ਹੂੰ ਹੂੰ
ਬਾਕੀ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਸੀ, ਮਹੇਸ਼ਿੰਦਰ ਸਿੰਘ ਗਰੇਵਾਲ ਸੀ, ਔਰ ਮੈਂ ਦੇਖ ਰਿਹਾ ਸੀ ਕਿ ਹੀਰਾ ਸਿੰਘ ਗਾਬੜੀਆ ਔਰ
ਡਾਕਟਰ ਡਾਕਟਰ ਚੀਮਾ ਸੀਗੇ, ਡਾਕਟਰ ਜੀ,
ਡਾਕਟਰ ਇਹ ਸਾਰੇ ਲੋਕ ਵੀ, ਇਹਨਾਂ ਨੇ ਵੀ ਬੈਠਕ ਕੀਤੀ। ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਹੋਇਆ ਉਹ ਪ੍ਰਵਾਨ ਹੈ। ਸੁਖਬੀਰ ਸਿੰਘ ਬਾਦਲ ਹਰ ਹੁਕਮ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹਨੂੰ ਸਿਰੇ ਮੱਥੇ ਸਵੀਕਾਰਦੇ ਨੇ। ਮੈਂ ਇੰਤਜ਼ਾਰ ਕਰ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਇਹਦੇ ਉੱਤੇ ਕੋਈ ਰਿਐਕਸ਼ਨ ਆਵੇ।
ਹੂੰ
ਹਾਲੇ ਤੱਕ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਕਿਸੇ ਤਰ੍ਹਾਂ ਦਾ ਰਿਐਕਸ਼ਨ ਨਹੀਂ ਆਇਆ। ਉਹਨਾਂ ਨੇ ਕੋਈ ਵੀਡੀਓ ਵਗੈਰਾ ਹਾਲੇ ਤੱਕ ਨਹੀਂ ਜਾਰੀ ਕੀਤੀ, ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਫੀਸ਼ੀਅਲ ਵਰਕੇ ਨੇ ਉਹਨਾਂ ਦੇ ਉੱਪਰ ਵੀ ਦੇਖ ਰਿਹਾ ਸੀ। ਪਰ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਵੀ ਬਹੁਤ ਜਲਦ ਇਹ ਵੀਡੀਓ ਜਾਂ ਬਿਆਨ ਜਾਰੀ ਕਰਨਗੇ ਕਿ ਮੈਂ ਬਿਲਕੁਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਰ ਸਵਾਲ ਦਾ ਜਵਾਬ ਲੈ ਕੇ ਜਾਊਂਗਾ। ਮੈਨੂੰ ਲੱਗਦਾ ਜਿਹੜਾ ਇਹ ਜਦੋਂ ਜਵਾਬ ਲੈ ਕੇ ਜਾਂਦੇ ਨੇ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਹੋਰ ਬਿਹਤਰ ਸਥਿਤੀ ਦੇ ਵਿੱਚ ਸੰਦੀਪ ਜੀ ਹੋਣਗੇ ਕਿ ਅਸੀਂ ਹੁਣ ਕੀ ਫੈਸਲਾ ਕਰਨਾ ਹੈ, ਕਿਉਂਕਿ ਜਿਹੜੇ ਨਾਰਾਜ਼ ਅਕਾਲੀ ਨੇ ਉਹਨਾਂ ਨੇ ਤਾਂ ਇਹ ਮੰਗ ਕੀਤੀ ਸੀ ਕਿ ਅਸੀਂ ਹਰ ਤਰ੍ਹਾਂ ਦੀ ਸਜ਼ਾ ਭੁਗਤਣ ਲਈ ਤਿਆਰ ਹਾਂ। ਸੁਖਬੀਰ ਸਿੰਘ ਬਾਦਲ ਆਪਣੇ ਜਵਾਬ 'ਚ ਕੀ ਜ਼ਿਕਰ ਕਰਦੇ ਨੇ, ਹਾਲਾਂਕਿ ਉਹ ਪਹਿਲਾਂ ਵੀ ਕਈ ਵਾਰੀ ਕਹਿ ਚੁੱਕੇ ਨੇ ਕਿ ਅਸੀਂ ਜਾਣੇ ਅਣਜਾਣੇ 'ਚ ਹੋਈਆਂ ਭੁੱਲਾਂ ਦੀਆਂ ਜਿਹੜੀਆਂ ਗਲਤੀਆਂ ਨੇ ਉਹ ਮੰਨਦੇ ਹਾਂ। ਹੁਣ ਜਦੋਂ ਲਿਖਤੀ ਰੂਪ ਦੇ ਵਿੱਚ ਉਹ ਦੇਣਗੇ ਪੁਆਇੰਟ ਟੂ ਪੁਆਇੰਟ ਜਵਾਬ, ਤੇ ਫਿਰ ਜਥੇਦਾਰ ਸਾਹਿਬ ਦਾ ਜਿਹੜਾ ਰਿਐਕਸ਼ਨ ਹੈ ਉਹਦੇ ਉੱਪਰ ਬਹੁਤ ਕੁਝ ਨਿਰਭਰ ਕਰੇਗਾ। ਔਰ ਕੀ ਜਥੇਦਾਰ ਦੋਵਾਂ ਧਿਰਾਂ ਨੂੰ ਸਜ਼ਾ ਲਾ ਕੇ ਉਸ ਤੋਂ ਬਾਅਦ ਕੋਈ ਏਕਤਾ ਦੀ ਗੱਲ ਕਰਦੇ ਨੇ, ਕੋਈ ਮਨਮੁਟਾਅ ਦੋਵਾਂ ਧਿਰਾਂ ਦੇ ਵਿੱਚ ਖਤਮ ਕਰਾਉਣ ਦੀ ਪੈਰਵਾਈ ਕਰਦੇ ਨੇ, ਜਾਂ ਦੋਵਾਂ ਧਿਰਾਂ ਨੂੰ ਕੋਈ ਸਾਂਝਾ ਹੁਕਮ ਦਿੰਦੇ ਨੇ, ਇਹ ਆਉਂਦੇ ਸਮੇਂ ਦੇ ਵਿੱਚ ਦੇਖਣਾ ਬੜਾ ਦਿਲਚਸਪ ਰਹੇਗਾ। ਮੈਂ ਇੱਕ ਹੋਰ ਗੱਲ ਵੀ ਅੱਜ ਨਾਲ ਕਰ ਦਿਆਂ, ਜਦੋਂ ਇਹ ਮਾਮਲੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਚਾਰੇ, ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਕੁਝ ਅਹਿਮ ਮਾਮਲਿਆਂ ਦਾ ਜ਼ਿਕਰ ਵੀ ਕੀਤਾ, ਕਿਉਂਕਿ ਬੇਅਦਬੀ, ਕਿਉਂਕਿ ਸ਼ਿਕਾਇਤ ਦੇ ਵਿੱਚ ਵੀ ਬਹੁਤ ਵੱਡਾ ਮਸਲਾ ਸੀ ਔਰ ਬੇਅਦਬੀਆਂ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਔਰ ਉਹਨਾਂ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਰੋਕਣ ਦੇ ਲਈ ਵੀ ਲਗਾਤਾਰ ਵਿਚਾਰ ਵਟਾਂਦਰਾ ਕੀਤਾ। ਇੱਕ ਵਾਰੀ ਗੱਲ ਜਥੇਦਾਰ ਸਾਹਿਬ ਦੀ ਫੇਰ ਸੁਣ ਲਈ ਆਪਾਂ।
ਗੁਰਦੁਆਰਾ ਸਾਹਿਬਾਨਾਂ ਵਿੱਚ ਦਿਨੋ ਦਿਨ ਵੱਧ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਹਰੇਕ ਗੁਰਦੁਆਰਾ ਸਾਹਿਬ ਵਿੱਚ ਚੌਵੀ ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰਾਂ ਦੀ ਡਿਊਟੀ ਯਕੀਨੀ ਬਣਾਈ ਜਾਵੇ। ਇਸ ਵਿੱਚ ਕੁਤਾਹੀ ਪਾਏ ਜਾਣ ਤੇ ਜਾਂ ਬੇਅਦਬੀ ਹੋਣ ਦੀ ਸੂਰਤ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਵੇਗੀ ਅਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸੋ ਦੇਖੋ, ਲਗਾਤਾਰ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਨੇ ਉਹਨਾਂ ਉਹਨਾਂ ਦੇ ਵਿੱਚ ਸੁਰੱਖਿਆ ਵਧਾਉਣ ਦੇ ਲਈ ਵੀ ਉਹ ਲਗਾਤਾਰ ਇਹਨਾਂ ਵਿਸ਼ਿਆਂ ਦੇ ਉੱਤੇ ਉਹਨਾਂ ਨੇ ਮੀਟਿੰਗ ਦੇ ਵਿੱਚ ਗੱਲਬਾਤ ਕੀਤੀ ਹੈ। ਔਰ ਇੱਕ ਸਭ ਤੋਂ ਵੱਡਾ ਵਿਸ਼ਾ ਜਿਹੜਾ ਜਥੇਦਾਰ ਸਾਹਿਬ ਨੇ ਚੱਕਿਆ, ਹਾਲਾਂਕਿ ਸਾਰੇ ਵਿਸ਼ੇ ਬਹੁਤ ਮਹੱਤਵਪੂਰਨ ਨੇ, ਇੱਕ ਹੋਰ ਬਹੁਤ ਮਹੱਤਵਪੂਰਨ ਵਿਸ਼ਾ ਉਹਨਾਂ ਨੇ ਚੱਕਿਆ। ਮੈਨੂੰ ਲੱਗਦਾ ਜਨਹਿੱਤ ਦੇ ਵਿੱਚ ਇਹ ਵੀ ਲੋਕਾਂ ਤੱਕ ਗੱਲ ਜਾਣੀ ਚਾਹੀਦੀ।
ਅੱਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਵਾਤਾਵਰਣ ਦੀ ਤੇ ਪਾਣੀ ਦੀ ਸਾਂਭ ਸੰਭਾਲ, ਪੰਛੀਆਂ ਦੀਆਂ ਖਤਮ ਹੋ ਰਹੀਆਂ ਨਸਲਾਂ ਤੇ ਚਿੰਤਾ ਜ਼ਾਹਰ ਕਰਦਿਆਂ ਆਦੇਸ਼ ਕੀਤਾ ਜਾਂਦਾ ਹੈ ਕਿ ਹਰ ਸਿੱਖ ਆਪਣੇ ਜੀਵਨ ਵਿੱਚ ਘੱਟੋ ਘੱਟ ਇੱਕ ਪੌਦਾ ਜ਼ਰੂਰ ਲਾਵੇ, ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿ ਵਾਤਾਵਰਣ ਨੂੰ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖੋ, ਬਹੁਤ ਹੀ ਉਹਨਾਂ ਨੇ ਵੱਡਾ ਸੁਨੇਹਾ ਵੀ ਦਿੱਤਾ ਅਖੀਰ ਦੇ ਵਿੱਚ ਕਿ ਹਰ ਸਿੱਖ ਇੱਕ ਪੌਦਾ ਲਾਵੇ।
ਜੀ।
ਇਹ ਬੜਾ ਜ਼ਰੂਰੀ ਹੈ ਕਿਉਂਕਿ ਵਾਤਾਵਰਣ ਨੂੰ ਸਾਂਭਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੰਦੀਪ ਜੀ, ਕਿੰਨੇ ਪੰਛੀਆਂ ਦੀਆਂ ਨਸਲਾਂ ਖਤਮ ਹੋ ਗਈਆਂ। ਕੋਈ ਵੇਲਾ ਸੀ ਕਿ ਚਿੜੀਆਂ ਦੀਆਂ ਆਵਾਜ਼ਾਂ ਆਪਾਂ ਵਿਹੜਿਆਂ 'ਚ ਸੁਣਦੇ ਸੀ ਤੇ ਉਹ ਪਤਾ ਨਹੀਂ ਕਿੱਥੇ ਚਲੀਆਂ ਗਈਆਂ ਚਿੜੀਆਂ, ਕਿਉਂਕਿ ਵਾਤਾਵਰਨ ਹੈ ਜਿਹੜਾ ਉਹ ਇਸ ਵਕਤ ਬਹੁਤ ਜ਼ਿਆਦਾ ਖਰਾਬ ਹੈ ਔਰ ਪਾਣੀ ਨੂੰ ਸੰਭਾਲਣ ਦਾ ਸੁਨੇਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦਿੱਤਾ ਹੈ।
ਬਿਲਕੁਲ।
ਸੋ ਸਾਰਿਆਂ ਲਈ ਜ਼ਰੂਰੀ ਹੈ ਕਿ ਆਪਾਂ ਵੱਧ ਤੋਂ ਵੱਧ ਪਾਣੀ ਸਾਂਭੀਏ। ਮੈਨੂੰ ਲੱਗਦਾ ਇਸ ਇਕੱਤਰਤਾ ਦੇ ਵਿੱਚ ਬਹੁਤ ਹੋਰ ਵੀ ਬੜੇ ਅਹਿਮ ਫੈਸਲੇ ਨੇ ਜਿਹੜੇ ਲਏ ਗਏ ਨੇ, ਬਕਾਇਦਾ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ।
ਡੱਲਾ ਸਾਹਿਬ, ਇੱਕ ਚਿੱਠੀ ਦਾ ਹੋਰ ਜ਼ਿਕਰ ਹੋ ਰਿਹਾ। ਇੱਕ ਚਿੱਠੀ ਇਹ ਹੈ, ਇੱਕ ਚਿੱਠੀ ਅੱਜ ਫੇਰ ਡਿਬਰੂਗੜ੍ਹ ਦੀ ਜੇਲ੍ਹ ਤੋਂ ਲਿਖੀ ਗਈ ਹੈ। ਲਿਖੀ ਹੈ ਐਮਪੀ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਹੋਣਾ ਨੇ। ਉਹਨਾਂ ਨੇ ਹੁਣ ਚਿੱਠੀ ਦੇ ਵਿੱਚ ਕੀ ਲਿਖਿਆ ਤੇ ਕਿਹਨੂੰ ਚਿੱਠੀ ਲਿਖੀ ਹੈ?
ਦੇਖੋ, ਅੰਮ੍ਰਿਤਪਾਲ ਸਿੰਘ ਨੇ ਪਿਛਲੀ ਵਾਰੀ ਜਿਹੜਾ ਸੈਸ਼ਨ ਸ਼ੁਰੂ ਹੋਇਆ ਸੀ ਲੋਕ ਸਭਾ ਦਾ, ਉਹਦੇ ਵਿੱਚ ਉਹਨਾਂ ਨੇ ਸਹੁੰ ਚੱਕੀ। ਹਾਲਾਂਕਿ ਜਦੋਂ ਸੈਸ਼ਨ ਸ਼ੁਰੂ ਹੋਇਆ, ਜਦੋਂ ਪੰਜਾਬ ਦੇ ਬਾਕੀ ਮੈਂਬਰ ਪਾਰਲੀਮੈਂਟਾਂ ਨੂੰ ਸਹੁੰ ਚੁਕਾਈ ਗਈ, ਉਦੋਂ ਤਾਂ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੁਕਾਈ ਗਈ। ਬਾਅਦ ਦੇ ਵਿੱਚ ਲੋਕ ਸਭਾ ਦੇ ਸਪੀਕਰ ਨੇ ਉਹਨਾਂ ਨੂੰ ਨਿਸ਼ਚਿਤ ਤੌਰ ਤੇ ਆਪਣੇ ਚੈਂਬਰ ਦੇ ਵਿੱਚ ਹੀ ਸਹੁੰ ਚੁਕਾਈ ਹੈ, ਕਿਉਂਕਿ ਫੋਟੋ ਉਹਦੀ ਵੀ ਨਹੀਂ ਆਈ, ਨਾ ਕੋਈ ਵੀਡੀਓ ਆਈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਹਰ ਕਿਸੇ ਮੈਂਬਰ ਪਾਰਲੀਮੈਂਟ ਦੇ ਸਹੁੰ ਚੱਕਣ ਦੀ ਫੋਟੋ ਆਈ ਹੈ, ਅੰਮ੍ਰਿਤਪਾਲ ਸਿੰਘ ਦੇ ਸਹੁੰ ਚੱਕਣ ਦੀ ਫੋਟੋ ਨਹੀਂ ਆਈ, ਜਦਕਿ ਸਹੁੰ ਅੰਮ੍ਰਿਤਪਾਲ ਨੇ ਵੀ ਦੇਸ਼ ਦੇ ਸੰਵਿਧਾਨ ਦੀ ਹੋਈ ਚੱਕਣੀ ਸੀ। ਅੰਮ੍ਰਿਤਪਾਲ ਸਿੰਘ ਨੇ ਵੀ ਕੋਈ ਵੱਖਰੀ ਸਹੁੰ ਨਹੀਂ ਸੀ ਚੱਕਣੀ। ਹਾਂ, ਇਹ ਗੱਲ ਵੱਖਰੀ ਹੈ ਕਿ ਸਹੁੰ ਦੇ ਅੰਤ 'ਚ ਅੰਮ੍ਰਿਤਪਾਲ ਸਿੰਘ ਕੀ ਬੋਲ ਬੋਲਦੇ ਉਹਦੇ ਤੇ ਗੱਲ ਹੋ ਸਕਦੀ ਸੀ, ਕਿਉਂਕਿ ਸਾਡੇ ਪਾਰਲੀਮੈਂਟ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਹੋਈਆਂ ਜਦੋਂ ਸਭ ਨੇ ਸਹੁੰ ਚੱਕੀ। ਸੋ ਇਸ ਕਰਕੇ ਕਿਸੇ ਨੇ ਜੈ ਸੰਵਿਧਾਨ, ਰਾਹੁਲ ਗਾਂਧੀ ਵਰਗੇ ਸੰਵਿਧਾਨ ਦੀ ਕਾਪੀ ਲੈ ਕੇ ਗਏ ਔਰ ਇੱਕ ਭਾਰਤੀ ਜਨਤਾ ਪਾਰਟੀ ਦੇ BJP ਦੇ ਇੱਕ ਲੀਡਰ ਸੀਗੇ, ਉਹਨਾਂ ਨੇ ਜੈ ਹਿੰਦੂ ਰਾਸ਼ਟਰ ਬੋਲਿਆ ਔਰ ਓਵੈਸੀ ਸਾਹਿਬ ਸੀ, ਉਹਨਾਂ ਨੇ ਜੈ ਫਿਲਿਸਤੀਨ ਬੋਲਿਆ। ਕਈ ਤਰ੍ਹਾਂ ਦੇ ਵਿਵਾਦ ਵੀ ਹੋਏ, ਪਰ ਅੰਮ੍ਰਿਤਪਾਲ ਸਿੰਘ ਨੇ ਕੀ ਬੋਲਣਾ ਸੀ ਉਹ ਜਾਂ ਉਹਨਾਂ ਨੇ ਕੀ ਬੋਲਿਆ ਹੋਣਾ ਜਾਂ ਕੀ ਬੋਲਿਆ, ਉਹਦਾ ਸਾਨੂੰ ਹਜੇ ਕਿਸੇ ਨੂੰ ਕੁਝ ਨਹੀਂ ਪਤਾ। ਹਾਲਾਂਕਿ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸਹੁੰ ਚੱਕੀ ਜਾਂਦੀ ਹੈ, ਉਹ ਜਿਹੜੀ ਏਕਤਾ ਅਖੰਡਤਾ ਹੈ ਭਾਰਤ ਦੀ, ਸਾਡੇ ਦੇਸ਼ ਦੀ, ਉਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ, ਮੈਂ ਪਹਿਰੇਦਾਰੀ ਕਰੂੰਗਾ ਔਰ ਕੋਈ ਵੀ ਜਿਹੜਾ ਭੇਦ ਹੈ ਆਪਣੇ ਅਹੁਦੇ ਤੇ ਰਹਿੰਦੇ ਉਹ ਭੇਦ ਮੈਂ ਕਿਸੇ ਨਾਲ ਸਾਂਝਾ ਨਹੀਂ ਕਰੂੰਗਾ ਜਦ ਤੱਕ ਉਹ ਜ਼ਰੂਰੀ ਨਹੀਂ ਹੋਏਗਾ ਆਮ ਲੋਕਾਂ ਨੂੰ ਦੱਸਣਾ। ਸੋ ਬਹੁਤ ਸਾਰੇ ਸਰਕਾਰਾਂ ਦੀਆਂ ਜਿਹੜੀਆਂ ਫੰਕਸ਼ਨਿੰਗਾਂ ਨੇ, ਕੰਮਕਾਰ ਨੇ, ਉਹਨਾਂ ਦੇ ਵਿੱਚ ਕਈ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਬਾਹਰ ਨਹੀਂ ਕੀਤੀਆਂ ਜਾ ਸਕਦੀਆਂ ਤਾਂ ਕਿ ਉਹ ਦੁਸ਼ਮਣ ਮੁਲਕਾਂ ਤੱਕ ਨਾ ਪਹੁੰਚ ਜਾਣ। ਉਹ ਵੱਖ-ਵੱਖ ਤਰ੍ਹਾਂ ਦੇ ਸਾਡੇ, ਕਿਉਂਕਿ ਸਾਡੀ ਜਿਹੜੀ ਅੰਦਰੂਨੀ ਸੁਰੱਖਿਆ ਦੇ ਵਿਸ਼ੇ ਨੇ। ਪਰ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਸਹੁੰ ਦੀ ਵੀਡੀਓ ਜਾਂ ਫੋਟੋ ਕਿਉਂ ਨਹੀਂ ਆਈ? ਚਲੋ ਇਹ ਤਾਂ ਇੱਕ ਸਵਾਲ ਹੈ। ਹੁਣ ਦੂਜਾ, ਅੰਮ੍ਰਿਤਪਾਲ ਸਿੰਘ ਨੇ ਚਿੱਠੀ ਲਿਖਤੀ, ਪਤਾ ਹੀ ਲੱਗਿਆ ਕਿ ਉਹਨਾਂ ਨੇ ਦੇਸ਼ ਦੇ ਲੋਕ ਸਭਾ ਦੇ ਸਪੀਕਰ ਨੇ ਜਿਹੜੇ ਓਮ ਬਿਰਲਾ, ਉਹਨਾਂ ਨੂੰ ਚਿੱਠੀ ਲਿਖੀ ਹੈ ਕਿ ਮੈਨੂੰ ਬਾਈ ਜੁਲਾਈ ਤੋਂ ਸ਼ੁਰੂ ਹੋ ਰਹੇ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਕੀ ਸਾਡੇ ਦੇਸ਼ ਦੇ ਲੋਕ ਸਭਾ ਸਪੀਕਰ ਅੰਮ੍ਰਿਤਪਾਲ ਸਿੰਘ ਨੂੰ ਉੱਥੇ ਆਉਣ ਦਾ ਹੁਕਮ ਦੇਣਗੇ? ਸਰਕਾਰ ਨੂੰ ਵੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆਇਆ ਜਾਵੇ। ਮੇਰਾ ਇਹ ਮੰਨਣਾ ਹੈ ਕਿ ਕੋਈ ਵੀ ਮੈਂਬਰ ਪਾਰਲੀਮੈਂਟ ਹੈ, ਅਗਰ ਭਾਰਤ ਦਾ ਸੰਵਿਧਾਨ ਉਸ ਵਿਅਕਤੀ ਨੂੰ ਜੇਲ੍ਹ 'ਚ ਰਹਿੰਦੇ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਤੇ ਸਾਡੇ ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਵਿਵਸਥਾ ਹੋਣੀ ਚਾਹੀਦੀ ਹੈ ਕਿ ਜੇ ਉਹ ਵਿਅਕਤੀ ਜੇਲ੍ਹ 'ਚ ਹੈ, ਉਹ ਘੱਟੋ ਘੱਟ ਪਾਰਲੀਮੈਂਟ ਦੇ ਸੈਸ਼ਨ ਸਮੇਂ ਪਾਰਲੀਮੈਂਟ ਜ਼ਰੂਰ ਜਾਵੇ।
ਜੀ
ਦੇਖੋ, ਬਹੁਤ ਸਾਰੇ ਸਾਡੇ ਹੋਰ ਐਮਪੀ ਨੇ ਜਿਹੜੇ ਜੇਲ੍ਹਾਂ 'ਚ ਰਹਿੰਦੇ ਨੇ, ਜੇਲ੍ਹਾਂ 'ਚ ਉਹ ਕਾਗਜ਼ ਵੀ ਦਸਤਖਤ ਕਰਦੇ ਨੇ, ਫੰਡ ਵੀ ਜਾਰੀ ਹੋ ਜਾਂਦੇ ਨੇ ਜੇਲ੍ਹਾਂ 'ਚ, ਕੋਈ ਚਿੱਠੀ ਪੱਤਰੀ ਆ ਉਹ ਜੇਲ੍ਹਾਂ 'ਚ ਦਸਤਖਤ ਕਰ ਦਿੰਦੇ ਨੇ। ਤੇ ਫੇਰ ਅਗਰ ਜੇਲ੍ਹ 'ਚ ਕੋਈ ਮੈਂਬਰ ਪਾਰਲੀਮੈਂਟ ਜਿੰਨੇ ਦਿਨ ਉਹਨੇ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨਾ ਹੈ, ਓਨੇ ਦਿਨ ਤੁਸੀਂ ਉਹਦੀ ਜੇਲ੍ਹ ਦੀ ਸਜ਼ਾ ਵਧਾ ਲਓ। ਅਗਰ ਤੁਸੀਂ ਉਹ ਸਜ਼ਾ ਦੇ ਅਧੀਨ ਹੈ, ਦੋ ਸਾਲ ਤੋਂ ਘੱਟ ਦੀ ਸਜ਼ਾ ਹੈ ਜਾਂ ਅਗਰ ਉਹ ਅੰਡਰ ਟਰਾਇਲ ਹੈ, ਤੇ ਓਨੇ ਦਿਨ ਤੁਸੀਂ ਉਹਨੂੰ ਵੱਧ ਰੱਖ ਲਓ ਜੇਲ੍ਹ 'ਚ, ਕਿਉਂਕਿ ਉਹ ਤਾਂ ਜਦੋਂ ਜ਼ਮਾਨਤ ਹੋਣੀ ਜਾਂ ਕੇਸ ਕੋਈ ਕਿਸੇ ਸਿਰੇ ਚੜ੍ਹਨਾ, ਉਸ ਹਿਸਾਬ ਨਾਲ ਫੈਸਲਾ ਹੋ ਜਾਣਾ। ਪਰ ਮੈਨੂੰ ਇਹ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਵੀ ਪਾਰਲੀਮੈਂਟ ਦੇ ਸੈਸ਼ਨ 'ਚ ਹਿੱਸਾ ਲੈਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਅਗਰ ਸਾਡਾ ਸੰਵਿਧਾਨ ਉਹਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ, ਤੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਹਲਕਾ ਖਡੂਰ ਸਾਹਿਬ ਦੇ ਲੋਕਾਂ ਦੀ ਨੁਮਾਇੰਦਗੀ ਉਹ ਪਾਰਲੀਮੈਂਟ 'ਚ ਜਾ ਕੇ ਕਰੇ, ਬਾਕੀ ਮੈਂਬਰ ਪਾਰਲੀਮੈਂਟਾਂ ਵਾਂਗ ਉਹ ਆਪਣੇ ਹਲਕੇ ਦੇ ਲਈ ਸਵਾਲ ਚੱਕੇ।
ਹਰ ਬਹਿਸ ਦੇ ਵਿੱਚ ਹਿੱਸਾ ਲਵੇ, ਹਰ VOTING ਪ੍ਰਕਿਰਿਆ ਦਾ ਹਿੱਸਾ ਬਣੇ, ਇਹ ਵੀ ਹੱਕ ਮਿਲਣਾ ਚਾਹੀਦਾ। ਬਾਕੀ ਵੇਖਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਤੇ ਸਾਡੇ ਸਪੀਕਰ ਨੇ ਜਿਹੜੇ ਉਹ ਕੀ ਫੈਸਲਾ ਕਰਦੇ ਨੇ। ਸੰਦੀਪ ਜੀ,
ਹੋ ਸਕਦਾ ਕਿ ਜਿਹੜੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ, ਆਜ਼ਾਦ ਜਿੱਤੇ ਆ, ਹਾਲਾਂ ਅੰਮ੍ਰਿਤਪਾਲ ਵੀ ਆਜ਼ਾਦ ਹੀ ਜਿੱਤੇ, ਹੋ ਸਕਦਾ ਉਹ ਇਸ ਨੂੰ ਜਿਹੜਾ ਪ੍ਰਮੁੱਖਤਾ ਦੇ ਨਾਲ ਲੈਣ, ਉਹ ਵੀ ਇਹ ਮਸ਼ਵਰਾ ਜਿਹੜਾ ਉਹ ਡਿਸਕਸ ਕਰਨ ਵੀ ਇੱਕ ਬੰਦਾ ਜਿਹੜਾ ਜਿੱਤਿਆ ਹੋਇਆ, ਕਨਸਟੀਟਿਊਸ਼ਨ ਨੂੰ ਮੰਨਦਾ, ਸਹੁੰ ਚੁੱਕੀ ਆ, ਤੇ ਉਹਨੂੰ ਜਿਹੜਾ ਮੌਕਾ ਦਿੱਤਾ ਜਾਣਾ ਚਾਹੀਦਾ ਸੈਸ਼ਨ ਅਟੈਂਡ ਕਰਨ ਦਾ, ਕਿਉਂਕਿ ਆਖਰਕਾਰ ਬਹੁਤ ਵੱਡਾ ਫਤਵਾ ਜਿਹੜਾ ਉਹ ਲੋਕਾਂ ਨੇ ਦਿੱਤਾ, ਲੋਕਾਂ ਨੇ ਵੋਟ ਪਾਈ ਆ, ਲੀਡ ਦੇ ਨਾਲ ਜਿੱਤੇ ਆ। ਹੋ ਸਕਦਾ, ਮੈਨੂੰ ਲੱਗਦਾ ਹੈ ਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਆ ਉਹ ਜ਼ਰੂਰ ਜਿਹੜਾ ਵਾ ਇਹ ਮਾਮਲਾ ਜਿਹੜਾ ਜ਼ਰੂਰ ਅੱਗੇ ਤੱਕ ਲੈ ਕੇ ਜਾਣਗੇ ਵੀ ਅੰਮ੍ਰਿਤਪਾਲ ਜਿਹੜੇ ਆ ਉਹ ਬਾਹਰ ਆਉਣੇ ਚਾਹੀਦੇ ਆ। ਹੁਣ ਇੱਕ ਸਰ ਗੱਲ ਹੋਰ ਆ, ਸਵਾਲ ਸਵਾਲ ਇਹ ਆ ਵੀ ਸਾਡੇ ਦੇਸ਼ 'ਚ ਇੱਕ ਵਿਆਹ ਹੋਇਆ, ਇਸ ਵਿਆਹ ਦੇ ਚਰਚੇ ਪੂਰੇ ਵਿਸ਼ਵ 'ਚ ਹੋ ਰਹੇ ਆ, ਵੱਡੇ ਵੱਡੇ ਲੋਕ ਆਏ ਆ, ਹੈਂ ਜੀ, ਬਾਲੀਵੁੱਡ ਤੋਂ, ਹਾਲੀਵੁੱਡ ਤੋਂ, ਮਤਲਬ ਜਿੱਥੇ ਜਿਹੜੇ ਵੀ ਕਿਸੇ ਦੇਸ਼ ਦਾ ਕੋਈ ਵੱਡਾ ਨਾਮੀ ਬੰਦਾ, ਕੋਈ ਸੈਲੈਬ੍ਰਿਟੀ ਹੈ, ਕੋਈ ਗਾਇਕ ਹੈ, ਕੋਈ ਅਦਾਕਾਰ ਹੈ, ਉਹ ਆਇਆ।
ਜੀ
ਪਰ ਸਾਡੇ ਦੇਸ਼ ਦੇ ਇੱਕ ਨੇਤਾ ਜਿਹੜੇ ਅੱਜ ਕੱਲ੍ਹ ਵਿਰੋਧੀ ਧਿਰ ਦੇ ਆਗੂ ਨੇ, ਉਹ ਇਸ ਵਿਆਹ 'ਚ ਨਹੀਂ ਪਹੁੰਚਦੇ। ਇਹ ਮਾਜਰਾ ਕੀ ਹੈ? ਵਿਆਹ ਦਾ ਨਿਯੋਤਾ ਦਿੱਤਾ ਨਹੀਂ ਗਿਆ ਜਾਂ ਮਸਰੂਫੀਅਤ ਜ਼ਿਆਦਾ ਸੀ?
ਦੇਖੋ, ਵਿਰੋਧੀ ਧਿਰ ਦੇ ਲੀਡਰ ਨੇ ਨਿਯੋਤਾ ਤਾਂ ਵਿਆਹ ਦਾ ਜ਼ਰੂਰ ਦਿੱਤਾ ਗਿਆ ਹੋਣਾ, ਪਰ ਮੇਰਾ ਇਹ ਮੰਨਣਾ ਹੈ ਕਿ ਇੱਕ ਬਹੁਤ ਵੱਡਾ ਉਦਯੋਗਿਕ ਘਰਾਣਾ ਹੈ, ਉਹਨਾਂ ਨੇ ਬਹੁਤ ਵੱਡਾ ਵਿਆਹ ਕੀਤਾ। ਮੇਰਾ ਇਹ ਮੰਨਣਾ ਹੈ ਕਿ ਉਹ ਇਹ ਉਹਨਾਂ ਦਾ ਨਿੱਜੀ ਫੈਸਲਾ। ਦੇਖੋ, ਜਿਹੜੇ ਵਿਆਹ ਦੇ ਕਾਰਜ ਹੁੰਦੇ ਆ ਨਾ, ਹਰੇਕ ਦਾ ਨਿੱਜੀ ਫੈਸਲਾ ਹੈ ਕਿ ਉਹਨਾਂ ਨੇ ਵਿਆਹ ਕਿਵੇਂ ਕਰਨਾ ਹੈ। ਪਰ ਮੇਰਾ ਇਹ ਮੰਨਣਾ ਹੈ, ਜਦੋਂ ਅਸੀਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਲਹਿਰ ਚਲਾ ਰਹੇ ਹੋਈਏ ਕਿ ਅਸੀਂ ਵਿਆਹਾਂ ਤੇ ਜ਼ਿਆਦਾ ਖਰਚੇ ਨਾ ਕਰੀਏ, ਅਸੀਂ ਵਿਆਹ ਸਾਦੇ ਕਰੀਏ, ਅਸੀਂ ਦੂਸਰਿਆਂ ਨੂੰ ਵੀ ਜਦੋਂ ਸੁਨੇਹੇ ਦਿੰਦੇ ਹਾਂ, ਸੰਦੇਸ਼ ਦਿੰਦੇ ਹਾਂ ਵੀ ਵਿਆਹਾਂ ਤੇ ਘੱਟ ਖਰਚ ਨਾ ਕਰੋ, ਕਿਉਂਕਿ ਸਾਡੇ ਮੁਲਕ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡੀ ਸਾਡੀ ਆਬਾਦੀ ਹੈ ਜਿਹੜੀ ਗਰੀਬ ਹੈ, ਔਰ ਕੁੜੀਆਂ ਦੇ ਵਿਆਹ ਗਰੀਬ ਪਰਿਵਾਰਾਂ ਤੇ ਬਹੁਤ ਆਰਥਿਕ ਬੋਝ ਬਣ ਜਾਂਦੇ ਨੇ। ਪਰ ਜਿਹੜੀ ਸਮਾਜ ਦੀ ਪ੍ਰਥਾ ਹੈ ਕਿ ਵਿਆਹ ਬਹੁਤ ਮਹਿੰਗੇ ਕਰਨੇ ਨੇ, ਸ਼ਾਨੋ ਸ਼ੌਕਤ ਨਾਲ ਕਰਨੇ ਨੇ, ਉਹਦੇ ਨਾਲ ਗਰੀਬ ਧੀਆਂ ਦੇ ਜਿਹੜੇ ਪਰਿਵਾਰ ਨੇ ਉਹ ਕਰਜ਼ਾ ਚੱਕ ਕੇ ਇਸ ਦਲਦਲ 'ਚ ਫਸਦੇ ਨੇ ਕਿ ਅਸੀਂ ਮਹਿੰਗਾ ਵਿਆਹ ਕਰਨਾ ਹੈ। ਮੈਨੂੰ ਇਹ ਲੱਗਦਾ ਕਿ ਇਹ ਵੱਡਾ ਉਦਯੋਗਿਕ ਘਰਾਣਾ ਹੈ, ਅਗਰ ਇਹ ਉਦਯੋਗਿਕ ਘਰਾਣਾ ਸਾਦਾ ਵਿਆਹ ਕਰ ਦਿੰਦਾ ਆਪਣੇ ਜੋੜੇ ਦਾ, ਤੇ ਇਕੱਲਾ ਭਾਰਤ ਨਹੀਂ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀ ਸਾਦਗੀ ਦਾ ਸੁਨੇਹਾ ਜਾਣਾ ਸੀ ਕਿ ਵਿਆਹਾਂ ਦੇ ਉੱਤੇ ਅਸੀਂ ਜ਼ਰੂਰਤ ਤੋਂ ਵੱਧ ਖਰਚੇ ਨਾ ਕਰੀਏ।
ਹੂੰ
ਪਰ ਕਿਉਂਕਿ ਇਹ ਉਹਨਾਂ ਦਾ ਆਪਣਾ ਫੈਸਲਾ ਹੈ, ਇਸ ਕਰਕੇ ਜ਼ਰੂਰੀ ਨਹੀਂ ਕਿ ਹਰ ਵਿਅਕਤੀ, ਇਹ ਵੀ ਗੱਲ ਹੈਗੀ ਹੈ, ਇੱਕ ਇੱਕ ਪੱਖ ਇਹ ਵੀ ਹੈ ਕਿ ਜ਼ਰੂਰੀ ਨਹੀਂ ਹਰ ਵਿਅਕਤੀ ਇਹ ਸੋਚਦਾ ਹੋਵੇ ਕਿ ਮੈਂ ਜੋ ਕੁਝ ਕਰਨਾ ਹੈ ਮੈਂ ਉਹਦੇ 'ਚ ਕੋਈ ਸੁਨੇਹਾ ਦੇਣਾ ਚਾਹੁੰਦਾ।
ਕਿਉਂਕਿ ਜਿਸ ਤਰ੍ਹਾਂ ਨਾਲ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਨੇ ਵਿਆਹ ਕੀਤਾ, ਉਹਦਾ ਇੱਕ ਵੱਖਰਾ ਪੱਖ ਵੀ ਹੈ ਕਿ ਉਹ ਉਹ ਹੈਸੀਅਤ ਰੱਖਦੇ ਸੀ ਤੇ ਉਹਨਾਂ ਨੇ ਧੂਮ ਧੜੱਕਿਆਂ ਦੇ ਨਾਲ ਵਿਆਹ ਕੀਤਾ। ਮੈਨੂੰ ਲੱਗਦਾ ਪੰਜ ਛੇ ਮਹੀਨੇ ਤੋਂ ਤਾਂ ਲੰਬਾ ਵਿਆਹ ਹੋ ਗਿਆ, ਇੰਨਾ ਤਾਂ ਵਿਆਹ ਦੁਨੀਆ 'ਚ ਮੈਂ ਪਹਿਲੀ ਵਾਰੀ ਸੁਣਿਆ ਕਿ ਐਡਾ ਲੰਬਾ ਵਿਆਹ। ਚਲੋ ਇਹ ਕਾਮਨਾ ਵੀ ਕਰਦੇ ਹਾਂ ਕਿ ਜਿੱਡਾ ਲੰਬਾ ਵਿਆਹ ਸੀ ਇਹ ਹਜ਼ਾਰ ਸਾਲ ਵਿਆਹ ਚੱਲੇ, ਉਹ ਉਹ ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ। ਪਰ ਮੇਰਾ ਇਹ ਮੰਨਣਾ ਕਿ ਉਹ ਚੰਗਾ ਸੁਨੇਹਾ ਦੇ ਸਕਦੇ ਸੀ, ਪਰ ਰਾਹੁਲ ਗਾਂਧੀ ਨੇ ਆਪਣਾ ਇੱਕ ਸਟੈਂਡ ਰੱਖਿਆ ਪੋਲਿਟਿਕਸ 'ਚ। ਰਾਹੁਲ ਗਾਂਧੀ ਨੀਤੀਗਤ ਤੌਰ ਤੇ ਇਹਨਾਂ ਉਦਯੋਗਪਤੀਆਂ ਦਾ ਵਿਰੋਧ ਕਰਦਾ ਹੈ ਤੇ ਹੋਰ ਵੀ ਬਹੁਤ ਸਾਰੇ ਮੈਂ ਦੇਖਿਆ ਉਦਯੋਗਪਤੀ, ਇੰਨਾ ਤਾਂ ਨਹੀਂ ਪਤਾ ਕਿ ਉਹ ਨੀਤੀਗਤ ਵਿਰੋਧ ਕਰਦੇ ਨੇ ਜਾਂ ਨਹੀਂ, ਪਰ ਉੱਥੇ ਬਹੁਤ ਸਾਰੇ ਮੰਤਰੀ, ਮੁੱਖ ਮੰਤਰੀ ਪਹੁੰਚੇ, ਪਰ ਰਾਹੁਲ ਗਾਂਧੀ ਨੇ ਪੋਲੀਟੀਕਲ ਸਟੈਂਡ ਰੱਖਿਆ ਕਿ ਅਗਰ ਮੈਂ ਵਿਰੋਧ ਕਰਦਾ ਤੇ ਮੈਂ ਉਸ ਵਿਆਹ 'ਚ ਨਹੀਂ ਜਾਊਂਗਾ। ਮੈਨੂੰ ਲੱਗਦਾ ਕਾਰਨ ਇਹੀ ਆ, ਰਾਹੁਲ ਗਾਂਧੀ ਹੁਣ ਜੋ ਮਰਜ਼ੀ ਕਹਿਣ ਕਿ ਮੈਂ ਜਾ ਨਹੀਂ ਸਕਿਆ ਜਾਂ ਮੈਂ ਕਿਤੇ ਹੋਰ ਰੁੱਝਿਆ ਹੋਇਆ ਸੀ, ਪਰ ਮੈਨੂੰ ਲੱਗਦਾ ਰਾਹੁਲ ਗਾਂਧੀ ਨੇ ਇਹ ਆਪਣਾ ਪੋਲੀਟੀਕਲ ਸਟੈਂਡ ਰੱਖਿਆ ਕਿਉਂਕਿ ਉਹ ਨੀਤੀਗਤ ਵਿਰੋਧ ਕਰਦੇ ਨੇ, ਉਹ ਨਹੀਂ ਗਏ। ਔਰ ਇਹ ਰਾਹੁਲ ਗਾਂਧੀ ਨੇ ਗੱਲ ਚੰਗੀ ਵੀ ਕੀਤੀ। ਅਗਰ ਤੁਹਾਡਾ ਕਿਸੇ ਨਾਲ ਨੀਤੀਗਤ ਵਿਰੋਧ ਹੈ ਤੇ ਫਿਰ ਤੁਸੀਂ ਅਗਰ ਉਹਨਾਂ ਦੇ ਸਮਾਗਮ 'ਚ ਜਾਂਦੇ ਤੇ ਫਿਰ ਤੁਹਾਡਾ ਜਿਹੜਾ ਵਿਰੋਧ ਸੀ ਉਹ ਅਰਥਹੀਣ ਹੋ ਜਾਣਾ ਸੀ। ਸੋ ਇਸ ਕਰਕੇ ਰਾਹੁਲ ਗਾਂਧੀ ਪਿਛਲੇ ਕਾਫੀ ਸਮੇਂ ਤੋਂ ਬਹੁਤ ਅਜਿਹੇ ਫੈਸਲੇ ਕਰਦੇ ਆ ਰਹੇ ਨੇ ਜਿਨ੍ਹਾਂ ਦਾ ਲੋਕਾਂ ਦੇ ਵਿੱਚ ਚੰਗਾ ਪ੍ਰਭਾਵ ਜਾ ਰਿਹਾ ਹੈ। ਰਾਹੁਲ ਗਾਂਧੀ ਦਾ ਅਕਸ ਚੰਗਾ ਬਣ ਕੇ ਜਾ ਰਿਹਾ ਹੈ। ਹੁਣ ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ 'ਚ ਰਾਹੁਲ ਗਾਂਧੀ ਨੂੰ ਕੋਈ ਪੱਪੂ ਕਹੇਗਾ, ਕਿਉਂਕਿ ਜਿਹੜੀ ਪੱਪੂ ਵਾਲੀ ਛੇੜ ਸੀ ਰਾਹੁਲ ਗਾਂਧੀ ਨੂੰ ਉਹ ਉਹਨਾਂ ਨੇ ਮਿੱਧ ਕੇ ਸੁੱਟਤੀ, ਕਿਉਂਕਿ ਹੁਣ ਰਾਹੁਲ ਗਾਂਧੀ ਸੰਜੀਦਗੀ ਦੇ ਨਾਲ ਮੁੱਦਿਆਂ ਦੇ ਉੱਤੇ ਖੜਾ ਹੋਇਆ ਨਜ਼ਰ ਆ ਰਿਹਾ ਹੈ ਔਰ ਵਿਰੋਧੀ ਧਿਰ ਦੇ ਵਿੱਚ ਸਾਨੂੰ ਅਜਿਹੇ ਲੀਡਰ ਦੀ ਹੀ ਲੋੜ ਸੀ ਜਿਹੜਾ ਬਿਨਾਂ ਡਰ ਅਤੇ ਭੈ ਦੇ ਕਿਸੇ ਸਰਕਾਰ ਦੇ ਸਾਹਮਣੇ ਖੜਾ ਹੋਵੇ, ਕਿਉਂਕਿ ਲੋਕਾਂ ਨੇ ਵੀ ਚੰਗਾ ਫੈਸਲਾ ਕੀਤਾ ਕਿ ਇਸ ਵਾਰ ਕਿਸੇ ਨੂੰ ਅੰਨ੍ਹਾ ਬਹੁਮਤ ਨਹੀਂ ਦਿੱਤਾ, ਕਿਉਂਕਿ ਜਦੋਂ ਕਿਸੇ ਸਰਕਾਰ ਕੋਲੇ ਅੰਨ੍ਹਾ ਬਹੁਮਤ ਹੋਵੇ ਤੇ ਫਿਰ ਕਈ ਵਾਰੀ ਸਰਕਾਰਾਂ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੋ ਜਿਹੇ ਸਖਤ ਫੈਸਲੇ ਕਰ ਰਹੇ ਹਾਂ ਜਿਹੜੇ ਲੋਕਾਂ ਦੇ ਵੀ ਖਿਲਾਫ ਚਲੇ ਜਾਂਦੇ ਨੇ। ਜਿਵੇਂ ਖੇਤੀ ਕਾਨੂੰਨ ਸੀ, ਜੋ ਕੁਝ ਖੇਤੀ ਕਾਨੂੰਨ 'ਚ ਵਾਪਰਿਆ, ਸੱਤ ਸੌ ਤੋਂ ਵੱਧ ਲੋਕ ਸਾਡੇ ਸ਼ਹੀਦ ਹੋ ਗਏ। ਸੋ ਮੈਨੂੰ ਲੱਗਦਾ ਹੁਣ ਰਾਹੁਲ ਗਾਂਧੀ ਵਰਗਾ ਵਿਰੋਧੀ ਧਿਰ ਦਾ ਲੀਡਰ ਜਦੋਂ ਪਾਰਲੀਮੈਂਟ 'ਚ ਖੜੂਗਾ ਤੇ ਕੋਈ ਵੀ ਸਰਕਾਰ ਅੱਖਾਂ ਬੰਦ ਕਰਕੇ ਫੈਸਲਾ ਨਹੀਂ ਲੈ ਸਕੂਗੀ। ਲੋਕਾਂ ਨੇ ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦਾ ਲੀਡਰ ਬਣਾਇਆ ਔਰ ਲੋਕਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਸ ਵਾਰ ਹੌਲੀ ਬਣਾਈ ਹੈ ਔਰ ਇੱਕ ਗੱਲ ਕੀਤੀ ਹੈ, ਸੱਤਾ ਦਾ ਸੰਤੁਲਨ ਹੋਣਾ ਚਾਹੀਦਾ ਹੈ, ਨਾ ਵਿਰੋਧੀ ਧਿਰ ਬਾਹਲਾ ਤਕੜਾ ਹੋਵੇ ਨਾ ਸੱਤਾ ਵਾਲੀ ਤਕੜੀ ਹੋਵੇ, ਦੋਵੇਂ ਮਿਲ ਜੁਲ ਕੇ ਫੈਸਲੇ ਕਰਨ। ਅਗਰ ਇੱਕ ਸਿਆਸੀ ਧੱਕਾ ਕਰਨ ਲੱਗੇ ਤੇ ਦੂਸਰਾ ਉਹਨੂੰ ਰੋਕੇ। ਸੋ ਮੈਨੂੰ ਲੱਗਦਾ ਜਿਹੜੀ ਵਿਰੋਧੀ ਧਿਰ ਹੈ ਉਹ ਸਰਕਾਰ ਨੂੰ ਓਵਰ ਸਪੀਡ ਹੋਣ ਤੋਂ ਬਚਾਉਂਦੀ ਹੈ ਤੇ ਸਪੀਡ ਬ੍ਰੇਕਰ ਦਾ ਵਿਰੋਧੀ ਧਿਰਾਂ ਕੰਮ ਕਰਦੀਆਂ ਨੇ। ਸੋ ਰਾਹੁਲ ਗਾਂਧੀ ਨੇ ਦੋਨੇ ਕੰਮ ਚੰਗੇ ਕੀਤੇ ਨੇ, ਵਿਰੋਧੀ ਧਿਰ ਦਾ ਲੀਡਰ ਬਣ ਕੇ ਜਿਸ ਤਰ੍ਹਾਂ ਨਾਲ ਪਾਰਲੀਮੈਂਟ 'ਚ ਪੇਸ਼ ਹੋ ਰਹੇ ਨੇ ਔਰ ਵਿਆਹ ਤੇ ਨਾ ਜਾ ਕੇ ਵੀ ਉਹਨਾਂ ਨੇ ਚੰਗਾ ਕੰਮ ਕੀਤਾ ਹੈ। ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਿਨ੍ਹਾਂ ਦੇ ਰਾਹੁਲ ਗਾਂਧੀ ਵਿਆਹ ਤੇ ਨਹੀਂ ਗਿਆ। ਪਰ ਰਾਹੁਲ ਗਾਂਧੀ ਜਿਸ ਨੀਤੀਗਤ ਸੋਚ ਤੇ ਅੱਗੇ ਵਧ ਰਿਹਾ ਸੀ, ਉਹਦੇ ਨਾਲ ਰਾਹੁਲ ਗਾਂਧੀ ਦਾ ਨਿਸ਼ਚਿਤ ਤੌਰ ਤੇ ਫਾਇਦਾ ਹੋਇਆ ਕਿ ਰਾਹੁਲ ਗਾਂਧੀ ਆਪਣੇ ਆਪਣੀ ਜਿਹੜੀ ਜਿਹੜੀ ਉਹਨਾਂ ਦੀ ਸੋਚ ਹੈ ਉਹਦੇ ਉਹਦਾ ਪੱਕਾ ਨਿਕਲਿਆ।
ਜੀ ਜੀ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਪ੍ਰਾਈਮ ਟਾਈਮ, ਜਿਹਦੇ ਵਿੱਚ ਅਸੀਂ ਖਬਰਾਂ ਜਿਹੜੀਆਂ ਉਹ ਪੂਰੀ ਤਫਸੀਲ ਦੇ ਨਾਲ ਉਹਨਾਂ ਲੋਕਾਂ ਨੂੰ ਸਮਝਾਉਂਦੇ ਆ ਜਿਨ੍ਹਾਂ 'ਚ ਬੜੀ ਕਿਉਰਿਓਸਿਟੀ ਹੁੰਦੀ ਆ, ਇੱਛਾ ਹੁੰਦੀ ਆ, ਕਿਉਂਕਿ ਇਹ ਤੇ ਖਬਰ ਜਿਹੜੀ ਆ ਹੈਡਲਾਈਨ ਹੁੰਦੀ ਆ ਤੇ ਲੋਕਾਂ ਦੇ ਮਨ ਦੇ ਵਿੱਚ ਇਹ ਚਾਹਤ ਹੁੰਦੀ ਆ, ਉਹ ਜਾਣਨਾ ਚਾਹੁੰਦੇ ਆ ਵੀ ਦਰਅਸਲ ਹੈ ਕੀ ਆ, ਤੇ ਉਹ ਜਿਹੜੀ ਉਹਨਾਂ ਦੀ ਤੁਸੀਂ ਚਾਹਤ ਆ ਉਹ ਪੂਰੀ ਕਰਦੇ ਹੋ, ਖਬਰ ਪੂਰੀ ਤਫਸੀਲ ਦੇ ਨਾਲ ਸਮਝਾਉਂਦੇ ਹੋ। ਕੀਮਤੀ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ, ਬਹੁਤ ਧੰਨਵਾਦ।